ਚੰਨੀ ਸਾਹਿਬ, ਪੁੰਛ ਦੇ ਵਿੱਚ ਜੋ ਕੁਝ ਹੋਇਆ ਉਸ ਦੇ ਉੱਤੇ ਤੁਸੀਂ ਬਿਆਨ ਦਿੱਤਾ। ਅਨੁਰਾਗ ਠਾਕੁਰ ਹੋਰੀ ਕਹਿੰਦੇ ਪਏ ਨੇ ਸਰਕਾਰ ਤਾਂ ਇਹਨਾਂ ਦੀ ਵੀ ਸੀਗੀ, ਜਦੋਂ ਸਰਕਾਰ ਸੀਗੀ ਉਦੋਂ ਵੀ ਬੜਾ ਕੁਝ ਹੋਇਆ। ਕੀ ਕਾਂਗਰਸ ਉਸ ਵੇਲੇ ਵੀ ਜਵਾਨ ਸ਼ਹੀਦ ਹੋਏ ਸੀ, ਕਿ ਕਾਂਗਰਸ ਨੇ ਵੀ ਉਸ ਵੇਲੇ ਵੋਟਾਂ ਲੈਣ ਦੇ ਲਈ ਇਹ ਚੀਜ਼ਾਂ ਕੀਤੀਆਂ?
ਮੈਂ ਸਿਰਫ ਇੰਨਾ ਕਹਿਣਾ ਕਿ ਵੋਟਾਂ ਵਿੱਚ ਜਿਹੜੇ ਇਹ ਅਟੈਕ ਹੁੰਦੇ ਆ, ਇਹ ਨਹੀਂ ਹੋਣੇ ਚਾਹੀਦੇ ਤੇ ਇਹਦੇ ਉੱਤੇ ਰਾਜਨੀਤੀ ਵੀ ਨਹੀਂ ਹੋਣੀ ਚਾਹੀਦੀ। ਕੇਂਦਰ ਸਰਕਾਰ ਸਾਡੇ ਜਵਾਨ ਮਰ ਗਏ ਹੈ, ਉਹਨਾਂ ਤੇ ਲਾਹਾ ਲੈਣ ਦੀ ਕੋਸ਼ਿਸ਼ ਨਾ ਕਰੇ।
ਤਾਂ ਚੰਨੀ ਹੋਰੀ ਉਹ ਵੀ ਕਹਿੰਦੇ ਨੇ, ਤਾਂ ਬਿਲਕੁਲ ਇੱਕ ਸਵਾਲ ਦੇ ਉੱਤੇ ਜਵਾਬ ਦਿੱਤਾ ਹੈ। ਹਾਲਾਂਕਿ ਲਗਾਤਾਰ ਲੋਕਾਂ ਦੇ ਨਾਲ ਡੋਰ ਟੂ ਡੋਰ ਕਰਦੇ ਹੋਏ ਨਜ਼ਰ ਆ ਰਹੇ ਨੇ, ਤਾਂ ਕਈ ਸਵਾਲ ਚਰਨਜੀਤ ਸਿੰਘ ਚੰਨੀ ਹੋਰਾਂ ਤੋਂ ਬਣਦੇ ਨੇ, ਕਈ ਸਵਾਲ ਨੇ ਜਿਸ ਨੂੰ ਲੈ ਕੇ ਕਈ ਵਾਰ ਸਿਆਸਤ ਜਿਹੜੀ ਉਹ ਖੇਡੀ ਗਈ ਹੈ, ਪਰ ਉਸ ਦਾ ਨਾ ਜਵਾਬ ਦਿੰਦੇ ਹੋਏ ਚਰਨਜੀਤ ਸਿੰਘ ਚੰਨੀ ਨੇ ਇੱਕ ਗੱਲ ਦੇ ਵਿੱਚ ਹੀ ਜਵਾਬ ਜਿਹੜਾ ਹੈ ਉਹ ਖਤਮ ਕੀਤਾ ਹੈ ਤੇ ਕਿਹਾ ਹੈ ਕਿ ਬਾਈ ਇਸ ਦੇ ਉੱਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਡੋਰ ਟੂ ਡੋਰ ਕਰਦੇ ਹੋਏ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਹੋਰੀ ਨੇ, ਇਹ ਤੁਸੀਂ ਲੋਕਾਂ ਦੇ ਨਾਲ ਮਿਲਦੇ, ਗੱਲਬਾਤ ਕਰਦੇ ਜ਼ਰੂਰ ਦੇਖੋ। ਲੋਕਾਂ ਦੇ ਵਿੱਚ ਵਿਚਰਦੇ ਹੋਏ ਚਰਨਜੀਤ ਸਿੰਘ ਚੰਨੀ ਸਾਬਕਾ ਸੀਐਮ ਹੋਰੀ ਨੇ ਉਹ ਪਹੁੰਚੇ ਨੇ। ਇਹ ਤੁਸੀਂ ਲੋਕਾਂ ਤੋਂ ਪਿਆਰ ਕਬੂਲਦੇ ਹੋਏ ਚਰਨਜੀਤ ਸਿੰਘ ਚੰਨੀ ਜ਼ਰੂਰ ਦੇਖੋ। ਬਾਤ ਅਸੀਂ ਕਰ ਲੈਂਦੇ ਹਾਂ। ਚੰਨੀ ਸਾਹਿਬ, ਪੁੰਛ ਦੇ ਵਿੱਚ ਜੋ ਕੁਝ ਹੋਇਆ ਉਸ ਦੇ ਉੱਤੇ ਤੁਸੀਂ ਬਿਆਨ ਦਿੱਤਾ। ਅਨੁਰਾਗ ਠਾਕੁਰ ਹੋਰੀ ਕਹਿੰਦੇ ਪਏ ਨੇ ਸਰਕਾਰ ਤਾਂ ਇਹਨਾਂ ਦੀ ਵੀ ਸੀਗੀ, ਜਦੋਂ ਸਰਕਾਰ ਸੀਗੀ ਉਦੋਂ ਵੀ ਬੜਾ ਕੁਝ ਹੋਇਆ। ਕੀ ਕਾਂਗਰਸ ਉਸ ਵੇਲੇ ਵੀ ਜਵਾਨ ਸ਼ਹੀਦ ਹੋਏ ਸੀ, ਕਿ ਕਾਂਗਰਸ ਨੇ ਵੀ ਉਸ ਵੇਲੇ ਵੋਟਾਂ ਲੈਣ ਦੇ ਲਈ ਇਹ ਚੀਜ਼ਾਂ ਕੀਤੀਆਂ?
ਮੈਂ ਸਿਰਫ ਇੰਨਾ ਕਹਿਣਾ ਕਿ ਵੋਟਾਂ ਵਿੱਚ ਜਿਹੜੇ ਇਹ ਅਟੈਕ ਹੁੰਦੇ ਆ, ਇਹ ਨਹੀਂ ਹੋਣੇ ਚਾਹੀਦੇ ਤੇ ਇਹਦੇ ਉੱਤੇ ਰਾਜਨੀਤੀ ਵੀ ਨਹੀਂ ਹੋਣੀ ਚਾਹੀਦੀ। ਕੇਂਦਰ ਸਰਕਾਰ ਸਾਡੇ ਜਵਾਨ ਮਰ ਗਏ ਹੈ, ਉਹਨਾਂ ਤੇ ਲਾਹਾ ਲੈਣ ਦੀ ਕੋਸ਼ਿਸ਼ ਨਾ ਕਰੇ।
ਤਾਂ ਚੰਨੀ ਹੋਰੀ ਉਹ ਵੀ ਕਹਿੰਦੇ ਨੇ, ਤਾਂ ਬਿਲਕੁਲ ਇੱਕ ਸਵਾਲ ਦੇ ਉੱਤੇ ਜਵਾਬ ਦਿੱਤਾ ਹੈ। ਹਾਲਾਂਕਿ ਲਗਾਤਾਰ ਲੋਕਾਂ ਦੇ ਨਾਲ ਡੋਰ ਟੂ ਡੋਰ ਕਰਦੇ ਹੋਏ ਨਜ਼ਰ ਆ ਰਹੇ ਨੇ, ਤਾਂ ਕਈ ਸਵਾਲ ਚਰਨਜੀਤ ਸਿੰਘ ਚੰਨੀ ਹੋਰਾਂ ਤੋਂ ਬਣਦੇ ਨੇ, ਕਈ ਸਵਾਲ ਨੇ ਜਿਸ ਨੂੰ ਲੈ ਕੇ ਕਈ ਵਾਰ ਸਿਆਸਤ ਜਿਹੜੀ ਉਹ ਖੇਡੀ ਗਈ ਹੈ, ਪਰ ਉਸ ਦਾ ਨਾ ਜਵਾਬ ਦਿੰਦੇ ਹੋਏ ਚਰਨਜੀਤ ਸਿੰਘ ਚੰਨੀ ਨੇ ਇੱਕ ਗੱਲ ਦੇ ਵਿੱਚ ਹੀ ਜਵਾਬ ਜਿਹੜਾ ਹੈ ਉਹ ਖਤਮ ਕੀਤਾ ਹੈ ਤੇ ਕਿਹਾ ਹੈ ਕਿ ਬਾਈ ਇਸ ਦੇ ਉੱਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.